ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਕੈਪਸ਼ਨ ਪਾਈ ਆ ਵੀ ਸੁਚੇਤ ਰਹੋ, ਪਿੰਡਾਂ ਦੇ ਵਿੱਚ ਜਿਹੜੀ ਆ ਸਰਵੇ ਦੇ ਨਾਮ ਤੇ ਇੱਕ ਨਵੀਂ ਆ ਜਿਹੜੀ ਮੇਰੀ ਸੋਚਣੀ ਆ ਵੀ ਇਹ ਨਵੀਂ ਇੱਕ ਜਿਹੜੀ ਠੱਗੀ ਆ ਉਹ ਸ਼ੁਰੂ ਹੋਈ ਆ। ਇੱਕ Axis My India Axis My India company ਤੋਂ ਬੰਦੇ ਆਏ ਆ। ਇਹ ਕਹਿੰਦੇ ਵੀ ਅਸੀਂ ਸਰਵੇ ਕਰਨ ਆਏ ਆ, ਟਰੈਕਟਰ ਦੇ ਨਾਮ ਤੇ ਸਰਵੇ ਕਰ ਰਹੇ ਆ ਵੀ ਸਾਨੂੰ ਐਕਸਿਸ ਮਾਈ ਇੰਡੀਆ ਜਿਹੜੀ ਕੰਪਨੀ ਆ ਉਹਨਾਂ ਨੇ ਪਿੰਡਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ ਉਹਨਾਂ ਦੇ ਸਰਵੇ ਕਰਾਉਣੇ ਆ। ਇਹ ਪਿੰਡ ਦੇ ਵਿੱਚ ਸਾਡੇ ਆਏ ਸੀ, ਸਾਡੀ ਜਥੇਬੰਦੀ ਦੀ ਮੀਟਿੰਗ ਰੱਖੀ ਸੀ, ਅਸੀਂ ਇਹਨਾਂ ਨੂੰ ਬੁਲਾਇਆ ਤੇ ਪੁੱਛਿਆ ਇਹਨਾਂ ਤੋਂ। ਅਸੀਂ ਇੱਕ ਆ ਇਹਨਾਂ ਦਾ ਜਿਹੜਾ ਪ੍ਰਚਾਰ ਕਰਨ ਦਾ ਤਰੀਕਾ, ਇੱਕ ਕਾਪੀ ਆ ਜਿਹੜੀ ਅਸੀਂ ਇਹਨਾਂ ਤੋਂ ਲਈ ਆ। ਇਹਦੇ ਵਿੱਚ ਅੱਠ ਦਸ ਬਲੌਕ ਬਣੇ ਹੋਏ ਨੇ, ਅੱਠ ਦਸ ਪੇਪਰ ਨੇ। ਕਮਰਸ਼ੀਅਲ ਵਹੀਕਲ ਸ਼ੋਅ ਕਾਰਡ ਇਹਨਾਂ ਨੇ ਇਹਦਾ ਨਾਮ ਰੱਖਿਆ। Axis Axis My India company, Axis My India. ਇਹ ਬੰਦੇ ਖੜੇ ਨੇ ਸਾਰੇ। ਇਹਦਾ ਨਾਮ ਹੈ, ਕੀ ਨਾਮ ਹੈ ਵੀ ਤੇਰਾ? Pintu Singh, market research all India. ਇਹਨਾਂ ਨੇ ਆਪਦੀ ਜਿਹੜੀ ਕੰਪਨੀ ਉਹ ਬੰਬੇ ਤੋਂ ਜਿਹੜੀ ਆ ਦੱਸਦੇ ਆ ਵੀ ਅਸੀਂ ਬੰਬੇ ਤੋਂ ਆ, ਯੂਪੀ ਤੇ ਬਿਹਾਰ ਦੇ ਵਿੱਚ ਆ। ਕਹਿੰਦੇ ਸਾਡਾ ਜਿਹੜਾ ਸਰਵੇ ਆ ਉਹ ਵੀ ਚੱਲ ਰਿਹਾ। ਅਸੀਂ ਪੜ੍ਹਦੇ ਪੜ੍ਹਦੇ ਨੇ ਇੱਕ ਇਹਦੀ ਹਾਰਡ ਕਾਪੀ ਦੇ ਵਿੱਚ ਦੇਖਿਆ, ਜਿਹੜੇ ਇਹਨਾਂ ਨੇ ਘਰ ਦੇ ਵਿੱਚ ਜਾ ਕੇ ਸਵਾਲ ਪੁੱਛਣੇ ਆ ਲੋਕਾਂ ਨੂੰ, ਹਰ ਬਹੁਤ ਤਰ੍ਹਾਂ ਦੇ ਸਵਾਲ ਨੇ ਇਹਦੇ ਵਿੱਚ, ਘੱਟੋ ਘੱਟ ਦਸ ਲੈ ਪੇਜ ਨੇ ਤੇ ਇੱਕ ਪੇਜ ਦੇ ਵਿੱਚ ਬੜੀ ਖਾਸ ਜੀ ਅਹਿਮੀਅਤ ਆ, ਮੈਂ ਦਿਖਾ ਦਿੰਦਾ ਤੁਹਾਨੂੰ। ਇਹਨਾਂ ਨੇ ਜਾ ਕੇ ਪੁੱਛਣਾ ਵੀ ਤੁਹਾਡੇ ਕੋਲ ਬਿਜਲੀ ਦਾ ਕਨੈਕਸ਼ਨ ਹੈ, ਘਰੇ ਤੁਹਾਡੇ ਛੱਤ ਵਾਲਾ ਪੱਖਾ ਹੈ, ਗੈਸ ਪਾਈਪ ਲਾਈਨ ਜਾਂ ਤੁਹਾਡੇ ਕੋਲ ਸਿਲੰਡਰ ਹੈ, ਦੋ ਪਹੀਆ ਵਾਹਨ ਹੈ, ਰੰਗਦਾਰ T V, fridge, washing machine, personal computer, car, jeep, van, A C, ਤੁਹਾਡੀ ਆਪਦੀ ਜਿਹੜੀ ਓਨਰ ਪ੍ਰੋਪ ਓਨਰ ਪ੍ਰਾਪਰਟੀਸ਼ਿਪ ਆ, ਖਰੀਦੀ ਗਈ ਸੰਪਤੀ ਜਾਂ ਫਲੈਟ, ਜਿਹੜੀ ਤੁਹਾਡੀ ਆਪਦੀ ਮਲਕੀਅਤ ਸੰਪਤੀ ਆ ਉਹ, ਖਰੀਦੀ ਗਈ ਸੰਪਤੀ ਜਾਂ ਦੁਕਾਨ, internet connection, smartphone, microwave, O T G, generator ਤੇ ਇਨਵਰਟਰ। ਮੈਂ ਇਹਨਾਂ ਨੂੰ ਅੱਠ ਦਸ ਸਵਾਲ ਕੀਤੇ, ਉਹਦੇ 'ਚ ਮੈਂ ਪੁੱਛਿਆ ਵੀ ਤੁਸੀਂ ਦੱਸੋ ਬਈ ਇਹ ਤੁਸੀਂ ਕਹਿੰਦੇ ਹੋ ਅਸੀਂ ਕੰਪਨੀ ਦਾ ਜਿਹੜਾ ਸਰਵੇ ਆ ਉਹ ਕਰਨਾ, ਟਰੈਕਟਰ ਦਾ ਸਰਵੇ ਕਰਨਾ ਅਸੀਂ ਅੱਡ ਅੱਡ ਕੰਪਨੀਆਂ ਦਾ, ਪਰ ਤੁਸੀਂ ਇਹ ਕਿਉਂ ਵਿੱਚ ਇਹਨੂੰ ਪਾਇਆ? ਕਹਿੰਦੇ ਅਸੀਂ ਕੰਪਨੀ ਨੂੰ ਲਿਖ ਕੇ ਭੇਜ ਦਾਂਗੇ, ਤੁਹਾਡੀ ਗੱਲ ਦਾ ਅਸੀਂ ਲਿਖ ਦਾਂਗੇ, ਇਹ ਅਸੀਂ ਨਹੀਂ ਫਿਲ ਕਰਾਂਗੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਫੇਸਬੁੱਕ ਦੇ ਜ਼ਰੀਏ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਬਈ ਸੁਚੇਤ ਹੋ ਜਾਓ। ਕਿਸਾਨਾਂ ਦਾ ਧਰਨਾ ਚੱਲ ਰਿਹਾ ਦਿੱਲੀ, ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਧਰਨੇ ਚੱਲ ਰਹੇ ਆ, ਕਿਸਾਨ ਸਾਰੇ ਉਧਰ ਲੱਗੇ ਨੇ ਤੇ ਜਿਹੜੇ ਆ ਕੰਪਨੀਆਂ ਨੇ ਬੜੀਆਂ ਸ਼ਾਤਰ ਦਿਮਾਗ ਨੇ, ਸਾਡੇ ਖੱਬੇ ਪਾਸੇ ਦੀ, ਸਾਡੇ ਸੱਜੇ ਪਾਸੇ ਦੀ, ਇਹ ਸਾਨੂੰ ਓਵਰਟੇਕ ਕਰਕੇ ਪਿੰਡਾਂ ਦੇ ਵਿੱਚ ਹੁਣ ਇਦਾਂ ਦੇ ਬੰਦੇ ਜਿਹੜੀਆਂ ਇਹ ਭੇਜਣਗੀਆਂ, ਕੰਪਨੀ ਦੇ ਨਾਮ ਤੇ ਬੰਦੇ ਆਉਣਗੇ ਤੁਹਾਡੇ ਘਰ ਤੋਂ ਲੈ ਕੇ ਹਰੇਕ ਘਰ ਦਾ ਇਹਨਾਂ ਨੇ ਕੁੰਡਾ ਖੜਕਾਉਣਾ, ਹਰੇਕ ਘਰ ਤੋਂ ਇਹਨਾਂ ਨੇ ਪੁੱਛਣਾ। ਇਹਨਾਂ ਕੋਲੇ ਟੈਬ ਨੇ, ਤੁਸੀਂ ਆਪਦੇ ਟੈਬ ਦਿਖਾਓ, ਹਰੇਕ ਬੰਦੇ ਕੋਲੇ ਇਹਨਾਂ ਦੇ ਕੋਲੇ ਟੈਬ ਨੇ। ਇਹਨਾਂ ਨੇ ਜਿਹੜੀ ਇਹ ਜਾਣਕਾਰੀ ਹੈ, ਕਹਿੰਦੇ ਅਸੀਂ ਆਨਲਾਈਨ ਜਿਹੜੀ ਆ ਉਹ ਨਾਲ ਦੀ ਨਾਲ ਹੀ ਤੁਹਾਡੀ ਆਨਲਾਈਨ ਅਸੀਂ ਆਨਲਾਈਨ ਫਿਲ ਕਰ ਦੇਣੀ ਆ।
ਥੋੜਾ ਪਿੱਛੇ ਹੋ ਯਾਰ, ਥੋੜਾ ਪਿੱਛੇ
ਤੇ ਇਹਨਾਂ ਨੇ ਆਨਲਾਈਨ ਫਿਲ ਕਰਕੇ ਆਨਲਾਈਨ ਫਿਲ ਕਰਕੇ ਬਸ ਇਹ ਇਹ ਦੱਸਦੇ ਆ ਬਈ ਆਨਲਾਈਨ ਇਹਨਾਂ ਨੇ ਫਿਲ ਕਰ ਦੇਣਾ, ਇਹ ਆਨਲਾਈਨ ਸਾਰੀ ਚੜ੍ਹ ਦੇਣੀ ਆ ਤੇ ਇੱਥੇ ਫਿਰ ਇਹ ਪਤਾ ਕੀਤਾ ਜਾਣਾ ਵੀ ਕਿੰਨੇ ਕਿਸਾਨ ਨੇ, ਕਿੰਨੇ ਐਸਸੀ ਭਾਈਚਾਰਾ, ਕਿੰਨਾ ਬੀਸੀ ਭਾਈਚਾਰਾ, ਕਿੰਨੇ ਲੋਕਾਂ ਕੋਲ ਟਰੈਕਟਰ ਨੇ, ਕਿੰਨੇ ਜੀ ਲੋਕਾਂ ਕੋਲੇ ਆਪਦੀ ਮਲਕੀਅਤ ਆ, ਆਪਣੀ ਸੰਪਤੀ ਆ, ਕਿਹਦੇ ਘਰੇ ਕਾਰ ਆ, ਜੀਪ ਆ, ਸਕੂਟਰ ਆ।
ਇਹਨਾਂ ਨੂੰ ਤਾਂ ਦੇਖਣ ਦੋ, ਮਾੜਾ ਜਿਹਾ ਪਿੱਛੇ ਹੋ ਜਾਓ, ਇਹਨਾਂ ਨੂੰ ਦੇਖਣ ਦੋ।
ਫਿਰ ਉਸ ਹਿਸਾਬ ਨਾਲ ਜਾਂ ਤਾਂ ਟੈਕਸ ਦੀ ਮਾਰ ਪਾਉਣਗੇ ਤੇ ਜਾਂ ਫਿਰ ਇਹ ਕਹਿਣਗੇ ਵੀ ਜਿਹੜੇ ਕਿਸਾਨ ਨੇ ਇਹ ਗਰੀਬ ਨਹੀਂ ਹੈ, ਇਹਨਾਂ ਕੋਲੇ ਆਪਣਾ ਬਹੁਤ ਧਨ ਜਾਇਦਾਦ ਆ ਜਿਹੜੀ ਉਹ ਬਹੁਤ।